ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਧੂਰੀ ਧਰਮਪੁਰਾ ਮੁਹੱਲਾ ਨਿਵਾਸੀ ਪਿਛਲੇ ਕਈ ਮਹੀਨਿਆਂ ਤੋਂ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਮੁਹੱਲਾ ਨਿਵਾਸੀਆਂ ਨੂੰ ਗੰਦੇ ਪਾਣੀ ਵਿੱਚੋਂ ਹੀ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ ਪੈਂਦਾ ਹੈ। ਇਹਨਾਂ ਦੇ ਮੁਹੱਲਿਆਂ ਵਿੱਚ ਹਮੇਸ਼ਾ ਹੀ ਗੰਦਾ ਪਾਣੀ ਖੜਾ ਰਹਿੰਦਾ ਹੈ, ਜਿਸ ਕਾਰਨ ਅੱਜ ਧਰਮਪੁਰਾ ਦੇ ਮੁਹੱਲਾ ਨਿਵਾਸੀਆਂ ਵੱਲੋਂ ਇਕੱਠੇ ਹੋ ਕੇ ਨਗਰ ਕੌਂਸਲ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ ਅਤੇ ਧੂਰੀ ਲੁਧਿਆਣਾ ਹਾਈਵੇ ਜਾਮ ਕਰਕੇ ਮਲੇਰਕੋਟਲਾ ਬਾਈਪਾਸ ਤੇ ਧਰਨਾ ਲਗਾ ਕੇ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਮੁਹੱਲਾ ਨਿਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਹਦਾ ਕੋਈ ਹੱਲ ਨਹੀਂ ਹੋ ਰਿਹਾ ਹੈ ਜੀ। ਇਹ ਘੱਟੋ ਘੱਟ ਤਿੰਨ ਚਾਰ ਸਾਲਾਂ ਦਾ ਇਹ ਪ੍ਰੋਬਲਮ ਆ ਗਈ। ਅਸੀਂ ਕੱਲ੍ਹ ਦਫ਼ਤਰ 'ਚ ਵੀ ਜਾ ਕੇ ਆਏਗੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹ ਸੀਵਰੇਜ ਦਾ ਪ- ਟੈਂਕਰ ਭੇਜ ਦਿੰਦੇ ਨੇਗੇ, ਉਹ- ਉਹਦੇ ਨਾਲ ਪਾਣੀ ਜ਼ਮੀਨ ਨਿਕਲਦਾ ਗਾ। ਇਸ ਲਈ ਅਸੀਂ ਇਹ ਕਹਿੰਦੇ ਵੀ ਇਹ ਪ੍ਰਸ਼ਾਸਨ ਨੂੰ ਵੀ ਸਾਡਾ ਇਹ ਪੱਕਾ ਹੱਲ ਕਰਕੇ ਦੇਣ, ਸਾਡੀ ਗਲੀ ਉੱਚੀ ਕੀਤੀ ਜਾਵੇ, ਜੋ ਸਾਡਾ ਪਾਣੀ ਬਿਮਾਰੀ ਦਾ ਸਾਨੂੰ ਪਾਣੀ ਇੰਨਾ ਸਾਡੇ ਘਰਾਂ 'ਚ ਪਾਣੀ ਵੜਿਆ, ਸੱਪ ਜੋਕਾਂ ਸਾਡੇ ਘਰੇ ਅੰਦਰ ਜਾ ਵੜੀਆਂ ਨੇ, ਸਾਡਾ ਕੋਈ ਹੱਲ ਨਹੀਂ। ਹੁਣ ਵੀ ਜਾ ਕੇ ਦੇਖ ਲਓ, ਇੰਨਾ ਪਾਣੀ ਖੜਾ, ਟੋਭਾ ਬਣਿਆ ਪਿਆ, ਦਲਦਲ ਬਣੀ ਪਈ ਹੈਗੀ। ਸਾਨੂੰ ਮਜਬੂਰਨ ਇਹ ਧਰਨਾ ਲਾਣਾ ਪੈ ਰਿਹਾ ਗੇ, ਕਿਉਂਕਿ ਸਾਡੇ ਬੱਚੇ ਬਿਮਾਰ ਹੋ ਚੁੱਕੇ ਨੇਗੇ। ਦੇਖੋ, ਸਾਰੇ ਤੰਗ ਨੇ ਬੱਚੇ, ਸਕੂਲਾਂ ਵਾਲੇ ਵੀ ਪਾਣੀ ਵਿੱਚੋਂ ਦੀ ਲੰਘ ਕੇ ਜਾਂਦੇ ਨੇਗੇ, ਸਾਰਿਆਂ ਨੂੰ ਪਰੇਸ਼ਾਨੀ ਹੈਗੀ। ਇਸ ਲਈ ਇਸ ਲਈ ਅਸੀਂ ਇਹ ਧਰਨਾ ਲਾ ਰਹੇ ਹੈਗੇ ਵੀ ਸਾਡਾ ਪੱਕਾ ਹੱਲ ਕਰਕੇ ਦਿਓ ਪਾਣੀ ਦਾ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸਰਕਾਰ ਇਹ ਹੋਗਾ ਸਾਡਾ, ਜੇ ਸਾਡਾ ਕੋਈ ਮਸਲਾ ਨਹੀਂ ਹੱਲ ਹੋਊਗਾ, ਅਸੀਂ ਐਂ ਧਰਨਾ ਲਾਉਂਦੇ ਜਾਵਾਂਗੇ ਤੇ ਅਸੀਂ ਸੜਕਾਂ ਤੇ ਉਤਰਾਂਗੇ ਇਸ ਲਈ।
ਸ਼ਰਮਾ ਜੀ।
ਕੀ ਧਰਨਾ ਕਿਉਂ ਦਿੱਤਾ ਉਸਨੇ ਇਹ?
ਇਹ ਸਾਡੇ ਪਿਛਲੇ ਛੇ ਮਹੀਨੇ ਦਾ ਪ੍ਰੋਬਲਮ ਤਾਂ ਤਿੰਨ ਸਾਲ ਦੀ ਹੈ।
ਛੇ ਦਾ ਨਹੀਂ, ਤਿੰਨ ਸਾਲ ਦਾ ਹੀ ਦੱਸੋ ਜੀ।
ਪ੍ਰੋਬਲਮ ਤਿੰਨ ਸਾਲ ਦੀ ਹੈ, ਉਦੋਂ ਨਿਕਲਦਾ ਰਿਹਾ।
ਛੇ ਵਾਲਾ ਥੋੜੀ ਹੈ।
ਹੁਣ ਛੇ ਮਹੀਨੇ ਤਾਂ ਸਾਡੀ ਸੁਣਵਾਈ ਕੀਤੀ ਹੋਈ ਨਹੀਂ। ਨਗਰ ਕੌਂਸਲ ਪ੍ਰਧਾਨ ਕੋਲੇ ਜਾਂਦੇ ਆ, ਉਹ ਕਹਿੰਦਾ ਮੈਨੂੰ ਕੋਈ ਪੁੱਛਦੇ ਨਹੀਂ। ਸੀਵਰੇਜ ਜੇਈ ਕੋਲੇ ਜਾਂਦੇ ਆ, ਉਹ ਕਹਿੰਦਾ ਮੇਰੇ ਹੱਥ ਖੜੇ ਨੇ। ਕੱਲ ਅਸੀਂ ਕਈ ਦਿਨ ਹੋ ਗਏ, ਓਐਸਡੀ ਸੁਖਬੀਰ ਸਿੰਘ ਵੀ ਆਇਆ ਸੀ, ਉਹਨੂੰ ਵੀ ਮਿਲੇ, ਉਹਨੇ ਐਸਡੀਐਮ ਨੂੰ ਕਹਿਤਾ। ਐਸਡੀਐਮ ਤੋਂ ਮ- ਇੱਕ ਦਿਨ ਕੰਮ ਕੀਤਾ, ਮੁੜ ਕੇ ਐਸਡੀਐਮ ਨੇ ਨਹੀਂ ਪੁੱਛਿਆ। ਸੁਖਬੀਰ ਜੇਈ ਤਾਂ ਸਾਨੂੰ ਪੁੱਛਦੇ ਹੀ ਨਹੀਂ, ਨਗਰ ਕੌਂਸਲ ਪ੍ਰਧਾਨ ਨਹੀਂ ਪੁੱਛਦਾ। ਕੱਲ ਅਸੀਂ ਗਏ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ, ਬੇਵਾਹ ਹੋ ਕੇ ਅਸੀਂ ਹੁਣ ਧਰਨਾ ਦਿੱਤਾ ਹੈ। ਠੀਕ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਵੀ ਸਾਡਾ ਇੱਕ ਤਾਂ ਗਲੀ ਨੀਵੀਂ ਹੈ ਸਾਡੀ, ਉਹ ਸਾਰੀ ਗਲੀ ਦਾ ਪਾਣੀ ਸਾਡੇ ਬਾਹਰ 'ਚ ਹੀ ਆਉਂਦਾ, ਉਹ ਵੀ ਉਹ ਸਾਡੀ ਗਲੀ 'ਚ ਚੱਕੀ ਜਾਵੇ। ਇੱਕ ਉਹ ਸੀਵਰ ਦੇ ਪਾਣੀ ਦਾ ਕੋਈ ਨਾ ਕੋਈ ਨਿਕਾਸੀ ਕੀਤੀ ਜਾਵੇ। ਬਹੁਤ ਪਰੇਸ਼ਾਨ ਹਾਂ, ਐਂਡ ਹੋ ਕੇ ਅਸੀਂ ਧਰਨਾ ਲਾਇਆ ਹੈ।
ਛੇ ਮਹੀਨੇ ਅਸੀਂ ਇਹਨਾਂ ਦੇ ਮਗਰ ਫਿਰਦੇ ਰਹੇ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦੇ ਹਾਂ, ਸਰਕਾਰ ਨੂੰ, ਕਿ ਸਾਡਾ ਸੀਵਰੇਜ ਦਾ ਹੱਲ ਕੀਤਾ ਜਾਵੇ ਜੀ, ਸੜਕਾਂ ਉੱਚੀਆਂ ਹੋਈਆਂ ਜਾਣ। ਅਸੀਂ ਛੇ ਮਹੀਨਿਆਂ ਤੋਂ ਬਹੁਤ ਨਰਕ ਭੋਗ ਰਹੇ ਹਾਂ। ਅੱਜ ਤੱਕ ਕਿਸੇ ਨੇ ਸਾਡੀ ਆ ਕੇ ਬਾਤ ਨਹੀਂ ਪੁੱਛੀ। ਅਸੀਂ ਸਵੇਰੇ ਉੱਠਦੇ ਹਾਂ, ਪਹਿਲਾਂ ਝਾੜੂ ਚੱਕਦੇ ਹਾਂ, ਗੰਦ ਸਾਫ਼ ਕਰਦੇ ਹਾਂ। ਅਸੀਂ ਕਮੇਟੀ 'ਚ ਵੀ ਜਾ ਜਾ ਕੇ ਦੇਖ ਲਿਆ, ਸਾਡੇ ਕਿਸੇ ਨੇ ਕੋਈ ਹੱਲ ਨਹੀਂ ਕਰਿਆ। ਹੁਣ ਵੀ ਜਾ ਕੇ ਦੇਖੋ, ਉਹੀ ਹਾਲ ਹੈ। ਸ- ਅਸੀਂ ਬਿਮਾਰ ਹਾਂ ਜੀ, ਸਾਡੇ ਸਾਰੇ ਬੱਚੇ ਬਿਮਾਰ ਨੇ। ਗਾਹਾਂ ਉੱਤੇ ਤਿਉਹਾਰਾਂ ਦਾ ਦਿਨ ਆ ਰਿਹਾ, ਲੋਕੀ ਤਾਂ ਘਰ ਨੂੰ ਸਜਾਈ ਜਾਂਦੇ ਨੇ, ਸਾਡੇ ਘਰਾਂ ਦਾ ਬੁਰਾ ਹਾਲ ਹੋਇਆ ਪਿਆ ਜੀ। ਅੰਦਰ ਸਾਡੇ ਬੱਚ- ਬਿੱਛੂ ਵੜੀ ਜਾਂਦੇ ਨੇ, ਉਹ ਜੋਕਾਂ ਵੜੀ ਜਾਂਦੀਆਂ ਨੇ ਜੀ। ਅਸੀਂ ਦੱਸੋ ਅਸੀਂ ਕੀ ਗਵਰਨਮੈਂਟ ਤੋਂ ਕਰੀਏ? ਗਵਰਨਮੈਂਟ ਤੋਂ ਇਸੇ ਕਰਕੇ ਜਿਤਾਇਆ ਹੈਗਾ ਵੀ ਸਾਡਾ ਇਹ ਹੱਲ ਨਹੀਂ ਕਰੂਗਾ। ਭਗਵੰਤ ਮਾਨ ਜਦੋਂ ਇਹਨੂੰ ਦੀਂਦਾ ਸੀ ਜੀ, ਜਦੋਂ ਆਪਣੀ ਮਾਂ ਨੂੰ, ਭਰਜਾਈ ਨੂੰ ਲੈ ਕੇ ਉਹ ਗਲੀ 'ਚ ਆਇਆ ਸੀ, ਅੱਜ ਇਹਨੂੰ ਗਲੀ ਕਿਉਂ ਨਹੀਂ ਦੀਂਦੀ ਹੈਗੀ? ਉਹ ਸਾਡੀ ਗਲੀ 'ਚ ਅੱਜ ਕਿਉਂ ਨਹੀਂ ਆ ਰਿਹਾ? ਅਸੀਂ ਛੇ ਮਹੀਨੇ ਤੋਂ ਇੰਨੇ ਔਖੇ ਹੋ ਰਹੇ ਹਾਂ।
ਨਹੀਂ ਯਾਰ, ਇੱਕ ਹੀ ਚੀਜ਼ ਵੇਖੀ ਤੂੰ ਨਾ, ਇਹ ਵੀ ਉਹੀ ਹੈ।
ਨਹੀਂ, ਉਹ ਪੱਤਰ ਮੈਂ ਚੇਂਜ ਕਰਨਾ ਹੈ। ਉਹ ਪੱਤਰ ਤੋਂ ਬਣਾ ਪੱਤਰ ਨੰਬਰ ਚੇਂਜ ਕਰਨਾ।
ਅੱਛਾ। ਜੀ ਵੱਲੋਂ ਪੱਤਰ ਨੰਬਰ ਸੌ ਪੋਸਟਾਂ ਦੀ ਰਚਨਾ ਕਰਨ ਦੀ ਪ੍ਰਵਾਨਗੀ ਦਿੱਤੀ।
ਧਰਮਪੁਰ ਮੁਹੱਲੇ ਦੇ ਨਿਵਾਸੀਆਂ ਵੱਲੋਂ ਗੰਦੇ ਪਾਣੀ ਨਿਕਾਸੀ ਨੂੰ ਲੈ ਕੇ ਜੇ ਧਰਨਾ ਕੀਤਾ ਹੈ, ਰੋਡ ਜਾਮ ਕੀਤਾ ਹੈ।
ਉਹਦੀ ਵਜ੍ਹਾ ਜਿਹੜੀ ਹੈਗੀ ਹੈ, ਉਹ ਨਾ ਸੀਵਰੇਜ ਬੋਰਡ ਪਿਛਲੇ ਦਸ ਡੇਜ਼ ਤੋਂ ਸਟ੍ਰਾਈਕ ਤੇ ਹੈ। ਸੀਵਰੇਜ ਬੋਰਡ, ਸਾਡਾ ਕੰਮ ਸੀਵਰੇਜ ਬੋਰਡ ਕੋਲ ਹੈ ਧੂਰੀ ਦਾ, ਵਾਟਰ ਸਪਲਾਈ ਦੇ ਸੀਵਰੇਜ ਦਾ। ਉਹ ਸਟ੍ਰਾਈਕ ਤੇ ਹੋਣ ਕਰਕੇ ਥੋੜ੍ਹਾ ਜਿਹਾ ਓਵਰਫਲੋ ਹੋ ਗਿਆ ਪਾਣੀ ਉੱਥੇ। ਕੱਲ੍ਹ ਏਡੀਸੀ ਸਰ ਨੇ ਮੀਟਿੰਗ ਲਈ ਸੀ ਤੇ ਹਦਾਇਤਾਂ ਜਾਰੀ ਕੀਤੀਆਂ ਸੀਵਰੇਜ ਬੋਰਡ ਨੂੰ ਤੇ ਉਹ ਸਾਰਾ ਕੰਮ ਕੰਟਰੋਲ 'ਚ ਇੱਕ ਦੋ ਦਿਨ 'ਚ ਆ ਜਾਏਗਾ। ਹੁਣ ਅਸੀਂ ਧਰਨੇ ਵਾਲੀ ਥਾਂ ਤੇ ਵੀ ਐਸ ਡੀ ਓ ਸਾਹਿਬ ਆ ਰਹੇ ਸੀਵਰੇਜ ਬੋਰਡ ਦੇ, ਮੈਂ ਵੀ ਜਾ ਰਿਹਾ ਖੁਦ, ਤਾਂ ਇੱਕ ਦੋ ਦਿਨ 'ਚ ਕੰਟਰੋਲ ਹੋ ਜਾਏਗਾ ਸਾਰਾ।